ਵੈਗੁਰ ਜਿੱਕਾ ਖਾਲਸਾ ਵੈਗੁਰ ਜਿੱਕੀ ਫਤਿਹ ਇੱਕ ਰਾਜ ਕਬਲ ਨਾਮ ਦਾ ਬੰਦਾ ਜੀ ਪੁੱਤਰ ਬਸਨ ਸਿੰਘ ਵਾਸੀ ਮੌੜ ਰੋਡ ਸ਼੍ਰੀ ਮੁਕਤਸਰ ਸਾਹਿਬ ਇਸ ਪਖੰਡ ਪਜਾਓ ਪੰਜਾਬ ਬਚਾਓ ਮਹਿਮ ਵਿੱਚ ਇੱਕ ਬੀਬੀ ਕਬਲਜੀਤ ਕੌਰ ਹੈ ਧਰਮਕੋੜ ਤੋਂ ਉਹਨੂੰ ਉਹਨੇ ਸਾਨੂੰ ਮਤਲਬ ਆਉਣ ਆਨਲਾਈਨ ਮਤਲਬ ਇੱਕ ਕੰਪਲੀਟ ਪਾਈ ਸੀ ਵੀ ਨਾਲ ਉਹਦੀਆਂ ਇਸ ਬੰਦੇ ਦੀਆਂ ਵੀਡੀਓਜ਼ ਵੀ ਪਾਈਆਂ ਔਰ ਜਿਵੇਂ ਜਿਵੇਂ ਪੇਮੈਂਟ ਨੂੰ ਪਾਈ ਹੈ ਸੋ ਉਹਨੇ ਕੰਪਲੀਟ ਤੇ ਲਿਖਿਆ ਸੀਗਾ ਵੀ ਸਾਡੇ ਤੋਂ ਮਤਲਬ 10 ਲੱਖ ਰੁਪਏ ਦੀ ਠੱਗੀ ਮਾਰੀ ਐ ਇਸ ਬੰਦੇ ਨੇ। ਉਹ ਇਹ ਬੰਦਾ ਪੱਤਰਕਾਰ ਵੀ ਐ ਜੀ। ਠੀਕ ਐ ਦੂਸਰੇ ਨੰਬਰ ਤੇ ਬਾਬਾ ਵੀ ਐ। ਇਹ ਤੀਸਰੇ ਨੰਬਰ ਤੇ ਮਤਲਬ ਆਮ ਲੋਕ ਵੀ ਐ। ਸੋ ਇਹਦੇ ਜਿਹੜੇ ਭੇਖ ਬਹੁਤ ਨੇ ਪਹਿਰਾਵੇ ਵੱਖਰੇ ਵੱਖਰੇ ਨੇ। ਜਦੋਂ ਇਹ ਲੁੱਟਣ ਜਾਂਦਾ ਉਦੋਂ ਬਾਬੇ ਦਾ ਰੂਪ ਮਾਲਾ ਪਾ ਕੇ ਜਾਂਦਾ। ਔਰ ਜਦੋਂ ਮਤਲਬ ਇਸਨੇ ਆਮ ਲੋਕਾਂ ਵਿੱਚ ਵਿਚਰਨਾ ਉਦੋਂ ਪੈਂਟ ਸ਼ਰਟ ਪਾ ਕੇ ਪੱਗ ਬੰਨ ਕੇ ਜਾਂਦਾ ਜਦੋਂ ਪੱਤਰਕਾਰ ਬਣਨਾ ਹੈ ਉਦੋਂ ਮਤਲਬ ਹੋਰ ਤਰੀਕੇ ਨਾਲ ਜਾਂਦਾ ਸੋ ਉਹ ਬੀਬੀ ਨੇ ਸਾਨੂੰ ਲਿਖਾਇਆ ਸੀ ਅਸੀਂ ਇਸ ਬੰਦੇ ਨੂੰ ਰਾਤ ਨੂੰ 11 ਵਜੇ ਕਾਲ ਕੀਤੀ ਹੈ 2 ਦਿਨ ਪਹਿਲਾਂ ਕਿਉਂਕਿ ਰਾਤ ਨੂੰ 11 ਵਜੇ ਮੇਰੇ ਨਾਲ ਗੱਲਬਾਤ ਹੋਈ ਬੀਬੀ ਦੀ ਮੈਂ ਉਸੇ ਟਾਈਮ ਨੰਬਰ ਲੈ ਕੇ ਗੱਲਬਾਤ ਕੀਤੀ ਉਹ ਮੈਂ ਇਸ ਬੰਦੇ ਨੂੰ ਜਦੋਂ ਬੁਲਾਇਆ ਤੇ ਇਹਦੇ ਬਿਲਕੁਲ ਨਾਲ ਇੱਕ ਘਰ ਦੇ ਨਾਲ ਇੱਕ ਸਥਾਨ ਹੈ ਕੋਈ ਸੰਤ ਰਹਿੰਦੇ ਨੇ ਉਹ ਸੰਤ ਮੈਨੂੰ ਵੀ ਜਾਣਦੇ ਸੀ ਤੇ ਇਹਨੇ ਮਤਲਬ ਉਹਨਾਂ ਸੰਤਾਂ ਦਾ ਨਾਮ ਲਿਆ ਮੈਂ ਕਿਹਾ ਵੀ ਚਲੋ ਤੁਸੀਂ ਇੱਕ ਵਾਰੀ ਆਓ ਮੇਰੇ ਕੋਲੇ ਇਹ ਮੇਰੇ ਕੋਲੇ ਕੱਲ ਰਾਤ ਨੂੰ ਆਉਂਦਾ ਜੀ 30 ਤਰੀਕ ਨੂੰ ਕੱਲ 30 ਸੀ ਨਾ 30 ਤਰੀਕ ਨੂੰ ਮਤਲਬ ਇਹ ਮੇਰੇ ਕੋਲ ਸ਼ਾਮ ਨੂੰ 6:00 ਵਜੇ ਆਇਆ ਜੀ ਉੱਥੇ ਜਦੋਂ ਆਇਆ ਜੀ ਅਸੀਂ ਸਾਰੀ ਗੱਲਬਾਤ ਇਹ ਤੋਂ ਪੁੱਛੀ ਵੀ ਐ ਕਰਕੇ ਤੂੰ ਜਾਲੀ ਨੋਟ ਬਣਾਉਣਾ ਵੀ ਇਹ ਸਾਰਾ ਕੁਝ ਮੰਨਿਆ ਵੀ ਪਹਿਲਾਂ ਮੈਂ ਜਿਹੜੇ ਲੋਕ ਇਹ ਠੱਗੀ ਦੇ ਚਾਂਸੇ 'ਚ ਆਏ ਆ ਨਾ ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹਣਾ ਵੀ ਇਹ ਨੋਟ ਕਿਵੇਂ ਬਣਦੇ ਆ ਇਹ ਬੰਦਾ ਮੰਨਿਆ ਜੀ ਸਾਡੇ ਕੋਲ ਸਾਰੀਆਂ ਵੀਡੀਓਜ਼ ਆ ਵੀ ਮਤਲਬ ਬੀਟਾ 3 ਲਾ ਕੇ ਕਾਗਜ਼ਾਂ ਤੇ ਠੀਕ ਹੈ ਮਤਲਬ ਉਹਦੇ ਵਿੱਚ ਇੱਕ ਇੱਕ 500 ਦਾ ਨੋਟ ਧਰ ਲੈਂਦੇ ਆ ਮਤਲਬ 10 5 ਨੋਟ ਹੋ ਗਏ ਕਾਗਜ਼ ਦੇ ਕਾਗਜ਼ ਹੋ ਗਏ ਤੇ 5 ਨੋਟ ਧਰ ਲੇ ਉਹਨੂੰ ਮਤਲਬ ਗੁਬਲੀ ਜੀ ਬਣਾ ਕੇ ਤੇ ਉੱਤੇ ਧਾਗਾ ਬਲੇਟ ਲੈਂਦੇ ਆ ਮੁੜ ਕੇ ਛੇਕਾ-ਸੂਕਾ ਦਮਾਉਂਦੇ ਸ਼ੀਸ਼ੇ ਰੱਖੇ ਹੁੰਦੇ ਇਹਨਾਂ ਨੇ ਵੀ ਲੈੰਜਾ ਜੀ ਇਹੇ ਉਦੋਂ ਬਾਅਦ ਚ ਇਹ ਮਤਲਬ ਧੋ ਲੈਂਦੇ ਆ ਇੱਕ ਉਹ ਪਾਣੀ ਚ ਮਤਲਬ ਕੋਈ ਚਿੱਟਾ ਜਿਹਾ ਪਾਊਡਰ ਪਾਉਂਦਾ ਹੈ ਆ ਕੱਪੜੇ ਧੋਣ ਵਾਲਾ ਉਹਦੇ ਚੋ ਬੀਟਾ ਡੀਨ ਲੈ ਜਾਂਦੀ ਹੈ ਮਤਲਬ ਤੇ ਉਹ ਦਸੇ ਨੋਟ ਬਣ ਕੇ ਨਿਕਲ ਆਉਂਦੇ ਆ ਉਹ ਨਿਕਲਦੇ ਕਿਵੇਂ ਆ ਕਿਉਂਕਿ ਇਹਨਾਂ ਨੇ ਪਹਿਲਾਂ 10 ਨੋਟਾਂ ਦੇ ਰਿਜੀਨਲ ਨੋਟਾਂ ਤੇ ਬੀਟਾ ਡੀਨ ਲਾ ਕੇ ਤੇ ਉਤੇ ਧਾਗਾ ਬੁੜੜ ਕੇ ਜੇਬ ਚ ਪਾਇਆ ਹੁੰਦਾ ਸੋ ਇਸ ਤਰੀਕੇ ਨਾਲ ਠੱਗੀ ਇਹਨੇ ਮਾਰੀ ਸਾਡੇ ਕੋਲੇ ਮੰਨਿਆ ਵੀ ਮੈਂ 6 ਲੱਖ ਰੁਪਏ ਦੀ ਠੱਗੀ ਮਾਰੀ ਹੈ ਵੀ ਬਾਕੀ ਪੈਸੇ ਮਨ ਨੂੰ ਦੇਤੇ 10 ਲੱਖ ਟੋਟਲ ਠੱਗੀ ਦਾ ਸੀਗਾ ਸੋ ਮੈਂ ਇਹੋ ਜੇ ਲੋਕਾਂ ਨੂੰ ਵੀ ਸ਼ਰਮ ਦਿਨਾ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਤੁਸੀਂ ਲਾਲਚ ਵਸ ਪੈ ਕੇ ਮਤਲਬ ਲੱਖਾਂ ਰੁਪਿਆ ਦੀ ਠੱਗੀ ਜਿਹੜੀ ਲੋਕਾਂ ਮਤਲਬ ਮਰਵਾ ਰਹੇ ਹੋ ਠੀਕ ਹੈ ਜਿਵੇਂ ਪਿਛਲੇ ਦਿਨੀ ਆਹ ਸੋਨੇ ਦੇ ਝਾਂਸੇ ਵਿੱਚ ਕਿੰਨੇ ਕਿੰਨੇ ਲੱਖਾਂ ਰੁਪਿਆ ਦੇ ਜਿਹੜੇ ਸਾਹਮਣੇ ਤੁਹਾਡੇ ਆਇਆ ਵੀ ਲੱਖਾਂ ਰੁਪਿਆ ਦੇ ਠੱਗੀਆਂ ਮਾਰ ਜਾਂਦੀਆਂ ਇਹ ਬਾਬੇ ਤੋਂ ਇਹ ਕਹਿੰਦਾ ਜੀ ਮੈਂ ਪੈਸੇ ਦੇ ਦੂੰਗਾ 6 ਲੱਖ ਰੁਪਿਆ ਵੀ ਮੈਨੂੰ ਉਹ ਸੰਤ ਤੁਹਾਨੂੰ ਵੀ ਜਾਣਦੇ ਮੈਨੂੰ ਵੀ ਜਾਣਦੇ ਆ ਵੀ ਮੇਰੀ ਮਰਤੇ ਐਫ ਆਈ ਆਰ ਨਾ ਹੋਵੇ ਪਰਚਾ ਨਾ ਹੋਵੇ ਜਣੇ ਕਿ ਮੈਂ ਇਹ ਵੀ ਦੱਸਦਾ ਮੈਂ ਇਹਦੇ ਤੇ ਇੱਕ ਐਫ ਆਰ ਹੋਈ ਵੀ ਆ ਪਹਿਲਾਂ ਜੇਲ੍ਹ ਵੀ ਕੱਟਿਆ ਇਸ ਕੰਮ 'ਚ ਸੋ ਇਹਦਾ 4 ਮਹੀਨੇ ਪਹਿਲਾਂ ਇੱਕ ਨੌਜਵਾਨ ਪੁੱਤ ਵੀ ਮਰਿਆ ਚਿੱਟੇ ਦੇ ਵਿੱਚ ਜਿਵੇਂ ਉਹ ਬਾਬੇ ਦਾ ਮਰਿਆ ਮਤਲਬ ਕੀਤੇ ਕਰਮਾਂ ਦੀ ਸਜ਼ਾ ਵੀ ਸਾਹਮਣੀ ਹੈ ਸੋ ਉਸ ਤੋਂ ਬਾਅਦ ਜੀ ਮਤਲਬ 6 ਮਹੀਨੇ ਪਹਿਲਾਂ ਇਹਨੇ 10 ਲੱਖ ਰੁਪਇਆ ਲਿਆ ਕਿਵੇਂ ਕਿਵੇਂ ਲਿਆ ਸਾਰੀ ਸਾਡੇ ਕੋਲ ਡਿਟੇਲ ਆ ਜੀ 90000 98000 ਰੁਪਇਆ 105200 ਦਾ ਪੈਸੇ ਪਾਏ ਉਸ ਤੋਂ ਬਾਅਦ ਜੀ ਚਲੋ ਅਸੀਂ ਉਹ ਬਾਬਾ ਜੀ ਨੂੰ ਆਪਦੇ ਘਰੇ ਬੁਲਾਇਆ ਮੈਂ ਮੈਂ ਬਾਬਾ ਜੀ ਨੂੰ ਕਿਹਾ ਵੀ ਤੁਹਾਡਾ ਇਹ ਜਾਣ ਪਛਾਣ ਦਾ ਬੰਦਾ ਵੀ ਆ ਗੱਲਬਾਤ। ਉਹ ਘੰਟੇ ਤੋਂ ਸਾਡੇ ਕੋਲ 7 ਵਜੇ ਆ ਜਾਂਦੇ ਜੀ। 7 ਵਜੇ ਆ ਕੇ ਜੀ ਉਹਨਾਂ ਨੇ ਕਿਹਾ ਵੀ ਚਲੋ ਜੀ ਇਹ ਤੇ ਐਫ ਆਈ ਆਰ ਨਾ ਹੋਵੇ, ਪਰਚਾ ਨਾ ਹੋਵੇ, ਜੇ ਪੈਸੇ ਪਰਿਵਾਰ ਨੂੰ ਮੋੜਦਾ ਹੈ ਤੇ ਗਾਂਹ ਤੋਂ ਇਹਦੀ ਵੀਡੀਓ ਬਣਾ ਲਓ ਵੀ ਕੋਈ ਵੀ ਇਹ ਐਸੋ ਦਾ ਗਲਤ ਕੰਮ ਨਹੀਂ ਕਰੂਗਾ। ਚਲੋ ਸਾਨੂੰ ਆਸ ਹੁੰਦੀ ਹੈ ਵੀ ਬੰਦਾ ਸੁਧਰ ਦੇ ਇੱਕ ਵਾਰੀ। ਪਰ ਅਸੀਂ ਕੀ ਹੋਇਆ ਜੀ ਉੱਥੇ ਮਤਲਬ ਬਾਬਾ ਜੀ ਦੇ ਨਾਲ ਜੁਮੇ ਜ਼ਿੰਮੇਵਾਰੀ ਚ ਇਹ ਆਪਦੀ ਗੱਡੀ ਠੱਲ ਗਿਆ। ਇੱਕ Swift Desire ਗੱਡੀ ਐ 2024 ਮਾਡਲ ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਘਰੇ ਭੇਜਤੀ ਵੀ ਤੁਹਾਡੇ ਪੈਸੇ 1 ਮਹੀਨੇ ਨੂੰ ਬੰਦਾ ਦੇ ਜੂਗਾ ਤੇ ਇਮਾਨਤ ਤੌਰ ਤੇ ਗੱਡੀ ਖੜੀ ਹੈ ਦੀ ਤੇ ਗੱਡੀ ਲੈ ਜਾਊਗਾ ਤੁਸੀਂ ਪੈਸੇ ਲੈ ਲਿਓ ਜਿੱਦੇ ਰਾਜੀਨਾਮਾ ਲਿਖਣਾ ਸਾਨੂੰ ਬੁਲਾ ਲਿਓ ਸੋ ਇਸ ਤਰੀਕੇ ਨਾਲ ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਘਰ ਭੇਜਤੀ ਅੱਜ ਜੀ ਅਗਲਾ ਦਿਨ ਚੜਿਆ ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਇੱਥੇ ਪਹੁੰਚ ਕੇ ਇਸ ਬੰਦੇ ਨੇ ਮੇਰੇ ਤੇ ਦਰਖਾਸਤ ਲਿਖਾਤੀ ਵੀ ਮੇਰੇ ਤੋਂ ਬਾਬਾ ਜੀ ਨੇ ਗੱਡੀ ਖੋਲੀ ਮਤਲਬ ਇਦਾਂ ਗਮਰਾਹ ਕਰ ਲਿਆ ਮੈਨੂੰ ਮਤਲਬ ਲੁੱਟ ਲਿਆ ਠੱਗ ਲਿਆ ਸੋ ਜਦੋਂ ਹੁਣ ਮਾਨਜੋਗ ਇੱਥੇ ਐਸਐਸਪੀ ਸਾਹਿਬ ਉਹਨਾਂ ਨੇ ਡੀਐਸਪੀ ਡੀ ਸਾਹਿਬ ਉਹਨਾਂ ਕੋਲੇ ਦਰਖਾਸਤ ਮਾਰਕ ਕੀਤੀ ਹੈ ਮੈਂ ਜਦੋਂ ਡੀਐਸਪੀ ਡੀ ਸਾਹਿਬ ਕੋਲੇ ਗਿਆ ਤੇ ਅਫਸਰਾਂ ਨੇ ਮੇਰੀ ਗੱਲ ਬਾਤ ਸੁਣੀ ਉਹਨਾਂ ਨੂੰ ਮੈਂ ਸਾਰੀਆਂ ਵੀਡੀਓਜ਼ ਵਿਖਾਈਆਂ ਜਿਵੇਂ ਜਿਵੇਂ ਨੋਟ ਬਣਾ ਰਿਹਾ ਤੋਂ ਜਿਵੇਂ ਜਿਵੇਂ ਠੱਗੀ ਮਾਰੀ ਪੈਸਾ ਲਿਆ ਸਾਰਾ ਕੁਝ ਮੈਂ ਅਫਸਰਾਂ ਨੂੰ ਨਿਗਾਹ ਵਿੱਚ ਕਰਤਾ ਸੋ ਬਾਕੀ ਆਪ ਜੀ ਦੇ ਰੂਬਰੂ ਹੋ ਕੇ ਮੈਂ ਬਿਆਨ ਦੇ ਰਿਹਾ ਹਾਂ ਤੇ ਮੈਂ ਤੁਹਾਨੂੰ ਵੀਡੀਓ ਵਿਖਾਉਣ ਦਾ ਜਿਹੜਾ ਕਰੂੰਗਾ ਕੋਸ਼ਿਸ਼ ਆ ਨੋਟ ਇਦਾਂ ਬਣਾ ਰਿਹਾ ਜੀ। ਬਰ ਇਦਾਂ ਕਾਗਜ਼ ਕੱਟ ਕੇ ਨਾ ਜੀ ਆ ਦੇਖੋ। ਮਤਲਬ ਲੋਕਾਂ ਨੂੰ ਬੇਨਤੀ ਹੈ ਥੋੜਾ ਸੁਚੇਤ ਰਹੋ ਜਾਗਰੂਤ ਰਹੋ ਤੁਹਾਨੂੰ ਚਾਂਸੇ ਦੇ ਕੇ ਨੋਟ ਬਣਾ ਕੇ ਅੱਗੇ ਮਾਰਕੀਟ ਵਿੱਚ ਭੇਜ ਦਿੱਤਾ ਜਾਂ ਲੋਕਾਂ ਨੂੰ ਨਹੀਂ ਜੀ ਨਹੀਂ। ਮਤਲਬ ਮੇਰੀ ਗੱਲ ਸਮਝੋ ਵੀ ਜਿਵੇਂ ਮੈਂ ਤੁਹਾਨੂੰ ਸਮਝਾਇਆ ਵੀ ਪਹਿਲਾਂ ਤਾਂ ਪੰਜ ਕਾਗਜ਼ ਕੱਟ ਲੈ ਨੋਟਾਂ ਬਰਾਬਰ ਉਹਨਾਂ ਦੇ ਬੀਟਾ ਡੀ ਨੂੰ ਪਰਿਵਾਰ ਦੇ ਸਾਹਮਣੇ ਲਾ ਲੈਂਦੇ ਆ ਇਹ ਉਸ ਤੋਂ ਬਾਅਦ ਵਿੱਚ ਇੱਕ ਇੱਕ ਨੋਟ ਰੱਖ ਦਿੰਦੇ ਆ ਪੰਜ ਨੋਟ ਹੋ ਗਏ ਪੰਜ ਕਾਗਜ਼ ਹੋ ਗਏ ਇਹਨਾਂ ਨੇ ਉੱਤੇ ਕਾਗਜ਼ ਚੜਾ ਕੇ ਨਾ ਜੀ ਸ਼ੀਸ਼ੇ ਬਣਾਏ ਆ ਵੀ ਇਹ ਬਾਹਰਲੇ ਲੈਂਜ ਹੈ ਤੇ ਮਤਲਬ ਇੰਨਾ ਮਤਲਬ ਉਹ ਜਿਹੜੇ ਫਿਰ ਵੀ ਲੈਂਜ ਨੋਟ ਦਾ ਨੋਟ ਬਣਾਉਣਗੇ ਇੱਕ ਨੋਟ ਦਾ ਇੱਕ ਕਾਗਜ਼ ਤੇ ਨੋਟ ਨਗਰ ਕਹਿ ਕੇ ਲੋਕਾਂ ਨੂੰ ਕਿ ਠੱਗੀ ਦਾ ਖੰਡਵਾ ਦੇ ਵਿੱਚ ਜਨ ਕੀ ਬੜਾਵਾ ਦਿੰਦੀ ਸੀ ਲੋਕਾਂ ਨੂੰ ਪੈਸੀ ਪਖੰਡਵਾਤ ਤਾਂ ਚਲੋ ਉਹਦੇ ਵਿੱਚ ਦੂਰ ਰਹਿ ਗਿਆ ਲੋਕੀ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਆ ਸੋ ਇਸ ਤਰੀਕੇ ਨਾਲ ਇੱਕ ਇਹਨਾਂ ਨੇ 10 ਨੋਟਾਂ ਤੇ ਬੀਟਾ ਡੀਨ ਲਾਈ ਹੁੰਦੀ ਪਹਿਲਾਂ ਹੀ ਉਹਨਾਂ ਤੇ ਵੀ ਉਵੇਂ ਹੀ ਮਤਲਬ ਗੋਲ ਕਰਕੇ ਨਾ ਧਾਗਾ ਬਲੇਟਾਂ ਤੋਂ ਜੇਬ 'ਚ ਪਾਇਆ ਸੀ ਇਹਨੇ ਸਾਰਾ ਮੰਨਿਆ ਸਾਡੇ ਕੋਲੇ ਤੋ ਮਤਲਬ ਜਦੋਂ ਪਰਿਵਾਰ ਦੇ ਸਾਹਮਣੇ ਬਹਿ ਕੇ ਬੀਟਾ ਡੀਨ ਲਾਉਂਦਾ ਉਹ ਜਿਹੜੀ ਭੁਗਲੀ ਜੀ ਬਣਾਈ ਹੈ ਉਹ ਜੇਬ 'ਚ ਪਾ ਲੈਂਦਾ ਤੇ ਦੂਜੀ ਉਹ ਕੱਢ ਕੇ ਉਹ ਪਾਣੀ ਤੇ ਸੱਡ ਦਿੰਦਾ ਤੇ ਦੱਸੇ ਨੋਟ ਨਿਕਲਉਂਦੇ ਆ ਮਤਲਬ ਐਦਾਂ ਦੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਕਿਰਪਾ ਕਰਕੇ ਤੁਸੀਂ ਜੇ ਤੁਹਾਡੇ ਕੋਲ ਬਾਲੇ ਪੈਸੇ ਆ ਗੁਰਦੁਆਰੇ ਮੰਦਰ ਚੜਾ ਦਿਓ ਕਿਤੇ ਮਸਜਿਦ ਕਿਤੇ ਲੋੜਵੰਦ ਗਰੀਬਾਂ ਨੂੰ ਵੰਡ ਦਿਓ ਤੇ ਤੁਸੀਂ ਲੱਖਾਂ ਰੁਪਈਆ ਦਾ ਪਹਿਲਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ ਵਕ ਫਿਰ ਤੁਸੀਂ ਹੁਣ ਤੁਸੀਂ ਬਾਹਰ ਮੂੰਹ ਕੱਢੀ ਜਾਂਦੇ ਹੋ ਵੀ ਭਾਈ ਸਾਡੇ ਨਾਲ ਠੱਗੀ ਵੱਜ ਗਈ ਸਾਡੇ ਨਾਲ ਰੋਜ਼ ਫੋਨ ਆਉਂਦੇ ਆ ਜੀ ਕਿਸੇ ਦੀ ਲੱਖ ਕਿਸੇ ਦੀ 2 ਲੱਖ ਕਿਸੇ ਦੀ 10 ਕੇ ਤੇ 20 ਲੱਖ ਦੀ ਮਤਲਬ ਬੇਨਤੀ ਆ ਵੀ ਲੋਕਾਂ ਨੂੰ ਵੀ ਜਾਗਰੂਤ ਰਹੋ ਜੀ ਬਸ ਧੰਨਵਾਦ